ਮੈਂ ਦਿਲੋਂ ਅਤੀ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਲੋੜ ਪਰਿਵਾਰ ਦੀਆਂ ਗਰੀਬ ਧੀਆਂ ਦਾ ਇੰਨਾ ਯੋਗਦਾਨ ਦਿੱਤਾ।
ਅੱਜ ਤਰੀਕ ਉੱਨੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਸਿੱਖਸ ਆਫ ਅਮਰੀਕਾ the Puri team Dhuri ਸ਼ਹਿਰ ਪਿੰਡ ਬਮਾਲ ਦੇ ਵਿੱਚ ਪਹੁੰਚੇ, ਜਿੱਥੇ ਇੱਕ ਗਰੀਬ ਪਰਿਵਾਰ ਦੀ ਧੀ ਦੇ ਵਿਆਹ ਦੇ ਕਾਰਜ ਵਿੱਚ ਘਰੇਲੂ ਜ਼ਰੂਰਤਮੰਦ ਸਮਾਨ ਦਿੱਤਾ ਗਿਆ।
ਹੋਰ ਪਤਵੰਤ ਸੱਜਣਾ ਵੱਲੋਂ ਧੰਨਵਾਦ ਕਰਦਾ, ਲੱਖ ਲੱਖ ਮੁਬਾਰਕਾਂ, ਜਿਨ੍ਹਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਯੋਗਦਾਨ ਇਕੱਠਾ ਕਰਕੇ ਇੱਕ ਗਰੀਬ ਪਰਿਵਾਰ ਦੀ ਲੜਕੀ ਨੂੰ ਦਾਨ ਦਿੱਤਾ।
ਸਿੱਖਸ ਆਫ ਅਮਰੀਕਾ ਦੀ ਸੰਸਥਾ ਨੂੰ ਮਦਦ ਕਰਦਾ ਦੇਖ ਕੇ ਕੁੜੀ ਅਤੇ ਉਸ ਦੀ ਮਾਂ ਭਾਵੁਕ ਹੋ ਗਏ ਅਤੇ ਸਿੱਖਸ ਆਫ ਅਮਰੀਕਾ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਜੀ, ਜਿਹੜੇ ਗਰੀਬ ਪਰਿਵਾਰਾਂ ਦੇ ਬਾਹਾਂ ਫੜਦੇ ਨੇ ਕਿ ਉਹਨਾਂ ਦੇ ਨਾਲ ਹੈਲਪ ਕਰਦੇ ਨੇ ਕਿ ਘਰ ਘਰ ਜਾ ਕੇ ਜੋ ਵੀ ਕਿਸੇ ਨੂੰ ਸਮਾਨ ਦੀ ਲੋੜ ਹੈ ਦਿੰਦੇ ਨੇ।
ਇਸ ਮੌਕੇ ਤੇ ਪਿੰਡ ਦੇ ਪੰਚਾਇਤ ਮੈਂਬਰਾਂ ਨੇ ਵੀ ਸਿੱਖਸ ਆਫ ਅਮਰੀਕਾ ਦਾ ਤਹਿ ਦਿਲੋਂ ਧੰਨਵਾਦ ਕੀਤਾ ਅਤੇ ਕਿਹਾ ਕਿ ਇਹ ਸੰਸਥਾ ਹਮੇਸ਼ਾ ਗਰੀਬ ਪਰਿਵਾਰਾਂ ਦੀ ਹਰ ਔਖੀ ਘੜੀ ਵਿੱਚ ਬਾਂਹ ਫੜਦੀ ਹੈ ਅਤੇ ਉਹਨਾਂ ਦੀ ਹਰ ਲੋੜ ਸਮੇਂ ਸਹਾਇਤਾ ਕਰਦੀ ਹੈ। ਤੁਸੀਂ ਵੀ ਦੇਖੋ ਇਹ ਦਿਲ ਨੂੰ ਛੂਹ ਜਾਣ ਵਾਲੀਆਂ ਤਸਵੀਰਾਂ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ, ਅੱਜ ਅਸੀਂ ਸੰਗਰੂਰ ਜ਼ਿਲ੍ਹੇ ਪਹੁੰਚੇ ਹੈਗੇ ਆ ਬਮਾਲ ਪਿੰਡ ਦੇ ਵਿੱਚ। ਸਿੱਖ ਆਫ ਅਮਰੀਕਾ ਕਾਫੀ ਦੇਰ ਤੋਂ, ਕਾਫੀ ਸਮੇਂ ਤੋਂ ਬੜੇ ਅੱਛੇ ਅੱਛੇ ਉਪਰਾਲੇ ਕਰਦੇ ਆ ਰਹੇ ਨੇ ਔਰ ਗੱਲਬਾਤ ਕਰਦੇ ਹਾਂ ਜਿਹੜਾ ਪਰਿਵਾਰ ਦੇ ਵਿੱਚ ਪਹੁੰਚੇ ਹੈਗੇ ਆ ਆਪਾਂ। ਤੇ ਅਹ, ਰਾਜੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਰਾਜੇ, ਕਿਵੇਂ ਲੱਗਦਾ ਹੈ ਕਿ ਅਹ, ਸਾਡੇ ਸਿੱਖ ਆਫ ਅਮਰੀਕਾ ਕਾਫੀ ਦੇਰ ਤੋਂ, ਕਾਫੀ ਸਮੇਂ ਤੋਂ ਬੜੇ ਅੱਛੇ ਅੱਛੇ ਉਪਰਾਲੇ ਕਰਦੇ ਆ ਰਹੇ ਨੇ, ਸੋ ਅੱਜ ਤੁਹਾਨੂੰ ਉਹਨਾਂ ਨੇ ਸਮਾਨ ਵੀ ਦਿੱਤਾ, ਕੀ ਕਹਿਣਾ ਚਾਹੁੰਦੇ?
ਮੈਂ ਬਹੁਤ ਦਿਲੋਂ ਅਤੀ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਲੋੜ ਪਰਿਵਾਰ ਦੀਆਂ ਗਰੀਬ ਧੀਆਂ ਦਾ ਇੰਨਾ ਯੋਗਦਾਨ ਦਿੱਤਾ।
ਤੇ ਉਹਨਾਂ ਦਾ ਅਹ, ਹੋਰ ਉਹਨਾਂ ਦੇ ਜਿਹੜੇ ਹੋਰ ਉਹਨਾਂ ਦੇ ਅਹ, ਹੈਗੇ ਆ ਜਗਦੀਪ ਸਿੰਘ ਸਰ, ਜਿਹੜੇ ਆਪਣੇ ਵਰਿੰਦਰ ਸਰ ਹੈਗੇ ਨੇ, ਉਹਨੇ ਪੂਰੀ ਟੀਮ ਤੇ ਉਹਨਾਂ ਨਾਲ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਸਾਰੀ ਟੀਮ ਦਾ ਅਤੀ ਧੰਨਵਾਦ ਕਰਦੀ ਹਾਂ।
ਮਤਲਬ ਕੀ ਕਹਿਣਾ ਚਾਹੋਗੇ ਜਿਹੜਾ ਅੱਜ?
ਕਹਿਣਾ ਚਾਹੁੰਦੀ ਜੀ, ਮੇਰੀ ਗਰੀਬਾਂ ਦੀ ਮਦਦ ਕਰੀ ਹੈ ਜੀ।
ਜੀ।
ਵੀਰ ਜੀ ਦਾ ਧੰਨਵਾਦ ਜੀ, ਜਿਨ੍ਹਾਂ ਨੇ ਮੇਰੀ ਧੀ ਬਾਰੇ ਇੰਨਾ ਸੋਚਿਆ, ਗਰੀਬੀ ਬਾਰੇ।
ਜੀ।
ਧੰਨਵਾਦ ਜੀ।
ਕੀ ਕਹਿਣਾ ਚਾਹੋਗੇ, ਸਿੱਖ ਆਫ ਅਮਰੀਕਾ ਜਿਹੜੇ ਤੁ- ਅਹ, ਤੁਹਾਡੀ ਸੰਸਥਾ ਕਿਵੇਂ ਲੱਗ ਕਰ ਰਹੇ ਹੈ?
ਬਹੁਤ ਵਧੀਆ ਚੱਲ ਰਹੀ ਹੈ ਜੀ।
ਤੇ ਅੱਜ ਜ਼ਰੂ- ਅਹ, ਲੜਕੀ ਨੂੰ ਇੱਕ ਜ਼ਰੂਰਤਮੰਦ ਲੜਕੀ ਨੂੰ ਇੱਕ ਸਮਾਨ ਦਿੱਤਾ ਹੈਗਾ ਸਿੱਖ ਆਫ ਅਮਰੀਕਾ ਨੇ, ਕੀ ਕਹਿਣਾ ਚਾਹੁੰਦੇ?
ਇਹਨਾਂ ਦਾ ਸਾਰੀ ਸੰਸਥਾ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਹਦੇ ਲੋੜਵੰਦ ਪਰਿਵਾਰ ਦਾ ਸਹਿਯੋਗ ਮਿਲਿਆ ਜੀ।
ਜੀ ਅਹ ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅਹ ਕਿਵੇਂ ਲੱਗਦਾ ਸਿੱਖ ਆਫ ਅਮਰੀਕਾ ਕਾਫੀ ਦੇਰ ਤੋਂ, ਕਾਫੀ ਸਮੇਂ ਤੋਂ ਬੜੇ ਅੱਛੇ ਅੱਛੇ ਉਪਰਾਲੇ ਕਰਦੇ ਆ ਰਹੇ ਹੈਗੇ ਨੇ ਤੇ ਅੱਜ ਜ਼ਰੂਰਤਮੰਦ ਲੜਕੀ ਦਾ ਸਿੱਖ ਆਫ ਅਮਰੀਕਾ ਨੇ ਬੜਾ ਅੱਛਾ ਉਪਰਾਲਾ ਕੀਤਾ ਹੈ। ਸਰਕਾਰੀ ਸਕੂਲ ਦੇ ਵਿੱਚ ਬੜੇ ਅੱਛੇ ਕੰਮ ਕਰਦੇ ਆ ਰਹੇ ਹੈ, ਬੱਚਿਆਂ ਨੂੰ ਸਕੂਲ ਸ਼ੂ, ਪੈਨਸਲਾਂ, ਕਾਪੀਆਂ ਔਰ ਦੇ ਰਹੇ ਹੋ, ਕੀ ਕਹਿਣਾ ਚਾਹੁੰਦੇ?
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੀ ਸੰਸਥਾ ਵੱਲੋਂ ਸਿੱਖ ਆਫ ਅਮਰੀਕਾ ਡਾਕਟਰ ਜਸਦੀਪ ਸਿੰਘ ਜੱਸੀ ਸੰਸਥਾ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਇੱਕ ਗਰੀਬ ਪਰਿਵਾਰ ਦੀ ਲੜਕੀ ਨੂੰ ਮਦਦ ਦੇ ਕੇ ਉਸ ਨੂੰ ਸਨਮਾਨਿਤ ਕੀਤਾ।
ਜੀ।
ਮੈਂ ਆਪਣੇ ਵੱਲੋਂ, ਆਪਣੀ ਸੰਸਥਾ ਵੱਲੋਂ ਔਰ ਹੋਰ ਪਤਵੰਤ ਸੱਜਣਾ ਵੱਲੋਂ ਧੰਨਵਾਦ ਕਰਦਾ, ਲੱਖ ਲੱਖ ਮੁਬਾਰਕਾਂ ਜਿਨ੍ਹਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਯੋਗਦਾਨ ਇਕੱਠਾ ਕਰਕੇ ਇੱਕ ਗਰੀਬ ਪਰਿਵਾਰ ਦੀ ਲੜਕੀ ਨੂੰ ਦਾਨ ਦਿੱਤਾ।
ਸੋ ਗੱਲਬਾਤ ਕੀਤੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਕੀ ਕਹਿਣਾ ਚਾਹੋਗੇ, ਸਿੱਖ ਆਫ ਅਮਰੀਕਾ ਕਾਫੀ ਦੇਰ ਤੋਂ, ਕਾਫੀ ਸਮੇਂ ਤੋਂ ਬੜੇ ਅੱਛੇ ਉਪਰਾਲੇ ਕਰਦੇ ਆ ਰਹੇ ਆ, ਇੱਕ ਗਰੀਬ ਲੜਕੀ ਦਾ ਸੋਚਿਆ, ਕੀ ਕਹਿਣਾ ਚਾਹੁੰਦੇ?
ਸਾਡੀ ਸਿੱਖ ਅਮਰੀਕਾ ਸੰਸਥਾ ਨੇ ਜਿਹੜੀ ਕਿ ਵੱਧ ਤੋਂ ਵੱਧ ਪੰਜਾਬ ਦੇ ਵਿੱਚ ਬਹੁਤ ਹੀ ਗਰੀਬ ਬੱਚਿਆਂ ਦੀ ਬਾਂਹ ਬਾਂਹ ਫੜੀ, ਸਕੂਲਾਂ 'ਚ ਬੈਗ ਵੰਡੇ, ਬੂਟ ਵੰਡੇ। ਅੱਜ ਅਸੀਂ ਇੱਥੇ ਗਰੀਬ ਘਰ ਦੀ ਲੜਕੀ, ਲੋੜਵੰਦ ਪਰਿਵਾਰ ਦੇ ਗਰੀਬ ਘਰ ਦੀ ਲੜਕੀ, ਜਿਨ੍ਹਾਂ ਦੀ ਕਿਸੇ ਵੀ ਮਦਦ ਨਹੀਂ ਕੀਤੀ ਸੀ, ਉਹਨਾਂ ਨੇ ਗੁਹਾਰ ਲਾਈ ਤੇ ਅੱਜ ਸੰਸਥਾ ਨੇ ਅੱਜ ਇੱਥੇ ਉਪਰਾਲਾ ਕੀਤਾ ਤੇ ਇਹਦਾ ਲੋੜਵੰਦ ਸਮਾਨ ਕਾਰਜ ਸਿੱਧ ਕੀਤਾ ਤੇ ਮੈਂ ਇਸ ਸੰਸਥਾ ਦਾ ਦਿਲੋਂ ਤਹਿ ਦਿਲੋਂ ਧੰਨਵਾਦ ਕਰਦਾ।
ਹੂੰ ਸੋ ਗੱਲਬਾਤ ਕੀਤੀ ਹੈਗੀ ਹੈ ਜਿਹੜੇ ਸਿੱਖ ਆਫ ਅਮਰੀਕਾ ਦੀ ਟੀਮ ਉੱਥੇ ਪਹੁੰਚੀ ਹੋਈ ਹੈ ਤੇ ਮੈਂ ਦੋ ਸ਼ਬਦ ਆਪਣੇ ਭਾਈ ਸਾਹਿਬ ਦੇ ਲਵਾਂਗਾ ਜਿਹੜੇ ਸਿੱਖ ਆਫ ਅਮਰੀਕਾ ਦੇ ਕਾਫੀ ਅੱਛੇ ਉਹ ਵੀ ਨਾਲ ਹੈਗੇ ਆ। ਅਹ ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਕੀ ਕਹਿਣਾ ਚਾਹੋਗੇ ਜਿਹੜੇ ਅੱਜ ਇੱਥੇ ਬਮਾਲ ਪਿੰਡ ਦੇ ਵਿੱਚ ਪਹੁੰਚੇ ਹੈਗੇ? ਇੱਧਰ ਕੈਮਰੇ ਵੱਲ।
ਹਾਂਜੀ, ਸਿੱਖ ਆਫ ਅਮਰੀਕਾ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਜੀ, ਜਿਹੜੀ ਗਰੀਬ ਪਰਿਵਾਰਾਂ ਦੇ ਬਾਹਾਂ ਫੜਦੇ ਨੇ ਕਿ ਉਹਨਾਂ ਦੇ ਨਾਲ ਹੈਲਪ ਕਰਦੇ ਨੇ ਕਿ ਘਰ ਘਰ ਜਾ ਕੇ ਜੋ ਵੀ ਕਿਸੇ ਨੂੰ ਸਮਾਨ ਦੀ ਲੋੜ ਹੈ ਦਿੰਦੇ ਨੇ।
ਜੀ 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 ਜੀ
ਇਹ ਦਵਾਈ ਦਾ ਕੈਂਪ ਵੀ ਲਗਾਉਂਦੇ ਨੇ ਤੇ ਸਕੂਲਾਂ ਦੇ ਵਿੱਚ ਲੋੜਵੰਦ ਬੱਚਿਆਂ ਨੂੰ ਵਰਦੀ ਹੋ ਗਈ ਤੇ ਬੂਟ, ਕਿਤਾਬਾਂ ਵੀ ਵੰਡਦੇ ਹਨ।
ਜੀ ਹੂੰ ਜੀ। ਸੋ ਬੜਾ ਅੱਛਾ ਮੈਸੇਜ ਦਿੱਤਾ ਹੈਗਾ ਤੇ ਮੈਂ ਤਾਂ ਇਹ ਕਹੂੰਗਾ ਸਿੱਖ ਆਫ ਅਮਰੀਕਾ ਕਾਫੀ ਦੇਰ ਤੋਂ, ਕਾਫੀ ਸਮੇਂ ਤੋਂ ਬੜੇ ਅੱਛੇ ਅੱਛੇ ਉਪਰਾਲੇ ਕਰਦੇ ਆ ਰਹੇ ਨੇ ਔਰ ਪਿਛਲੇ ਟਾਈਮ ਦੇ ਵਿੱਚ ਆਲਮਪੁਰ ਦੇ ਵਿੱਚ ਵੀ ਸਰਕਾਰੀ ਸਕੂਲ ਦੇ ਵਿੱਚ ਵੀ ਅਪ- ਇਹਨਾਂ ਨੇ ਸਿੱਖ ਆਫ ਅਮਰੀਕਾ ਸਕੂਲ 'ਚ ਅਹ, ਕਿਤਾਬਾਂ, ਬੈਗ, ਸ਼ੂਜ਼ ਵਗੈਰਾ ਵੰਡੇ ਹੈਗੇ ਔਰ ਪਿਛਲੇ ਟਾਈਮ ਸੰਗਰੂਰ ਦੇ ਵਿੱਚ ਵੀ ਸਰਕਾਰੀ ਸਕੂਲ 'ਚ ਵੀ ਵੰਡੇ ਹੈਗੇ। ਸੋ ਅੱਜ ਦੁਬਾਰਾ ਫੇਰ ਬਮਾਲ ਪਿੰਡ ਦੇ ਵਿੱਚ ਪਹੁੰਚੇ ਹੈਗੇ ਆ। ਸੋ ਇੱਕ ਗਰੀਬ ਲੜਕੀ ਦਾ ਉਹ- ਉਹਨਾਂ ਨੇ ਸਿੱਖ ਆਫ ਅਮਰੀਕਾ ਨੇ ਸੋਚਿਆ ਬੜਾ, ਉਹਨਾਂ ਦਾ ਮੈਂ ਸਿੱਖ ਆਫ ਅਮਰੀਕਾ ਦਾ ਧੰਨਵਾਦ ਕਰਦਾ ਹੈਗਾ ਔਰ ਇਹ ਵੀ ਜਿਹੜਾ ਪਰਿਵਾਰ ਹੈਗਾ ਵਾ ਤੇ ਇਹ ਵੀ ਇਹਨਾਂ ਦਾ ਧੰਨਵਾਦ ਕਰਦੇ ਆ ਔਰ ਜਿਹੜੀ ਸਿੱਖ ਆਫ ਅਮਰੀਕਾ ਦੀ ਜਿਹੜੀ ਟੀਮ ਹੈਗੀ ਆ ਉਹ ਵੀ ਸਿੱਖ ਆਫ ਅਮਰੀਕਾ ਦੀ ਪੂਰਾ ਧੰਨਵਾਦ ਕਰਦੇ ਆ। ਔਰ ਅਗਲਾ ਅਪਡੇਟ ਲੈ ਕੇ ਤੁਹਾਨੂੰ ਫੇਰ ਦਿਖਾਵਾਂਗੇ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ। ਤੁਸੀਂ ਬਿਲਕੁਲ ਦੇਖ ਸਕਦੇ ਹੋ ਕਿ ਸਿੱਖ ਆਫ ਅਮਰੀਕਾ ਕਾਫੀ ਦੇਰ ਤੋਂ, ਕਾਫੀ ਸਮੇਂ ਤੋਂ ਬੜੇ ਅੱਛੇ ਉਪਰਾਲੇ ਕਰਦੇ ਆ ਰਹੇ ਨੇ ਔਰ ਗਰੀਬ ਕੁੜੀਆਂ ਦਾ ਔਰ ਸਰਕਾਰੀ ਸਕੂਲ ਦੇ ਵਿੱਚ ਬੱਚਿਆਂ ਨੂੰ ਕਾਪੀਆਂ, ਕਿਤਾਬਾਂ, ਪੈਨ, ਪੈਨਸਲਾਂ, ਸਕੂਲ ਸ਼ੂ, ਬੈਗ ਔਰ ਬੜੇ ਅੱਛੇ ਅੱਛੇ ਉਪਰਾਲੇ ਕਰਦੇ ਆ ਰਹੇ ਨੇ। ਮੈਂ ਤਾਂ ਇਹ ਕਹੂੰਗਾ, ਔਰ ਈਵਨ ਤੱਕ ਤੁਹਾਨੂੰ ਮੈਂ ਦੂਜੀ ਗੱਲ ਹੋਰ ਕਹੂੰਗਾ, ਔਰ ਇਹ ਐਨਜੀਓ ਦਾ ਵੀ ਬੜਾ ਅੱਛਾ ਉਪਰਾਲਾ ਕਰਦੇ ਹੈਗੇ ਨੇ। ਔਰ ਮੈਂ ਤਾਂ ਕਹੂੰਗਾ ਸਿੱਖ ਆਫ ਅਮਰੀਕਾ ਇਸ ਤਰ੍ਹਾਂ ਦੇ ਬੜੇ ਅੱਛੇ ਉਪਰਾਲੇ ਕਰਦੇ ਰਹਿਣ ਔਰ ਜਿਹੜੇ ਗਰੀਬ ਪਰਿਵਾਰ ਹੈਗਾ ਤੇ ਸਿੱਖ ਅਮਰੀਕਾ ਨੂੰ ਏਦੀ ਦਿਨ ਰਾਤ ਚੁਗਣੀ ਤਰੱਕੀਆਂ ਚ ਬਖਸ਼ੇ। ਸੋ ਇਸ ਤਰ੍ਹਾਂ ਦੀ ਨਵੀਂ ਨਵੀਂ ਅਪਡੇਟ ਸਾਨੂੰ ਲਗਾਤਾਰ ਦਿਖਾਈ ਜਾਵਾਂਗੇ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ। ਔਰ ਇਸ ਵੀਡੀਓ ਦੱਬ ਕੇ ਸ਼ੇਅਰ, ਲਾਈਕ, ਕਮੈਂਟਸ ਕਰੋ ਦੋਸਤੋ, ਜਿਹੜੇ ਮੇਰੇ ਅਮੇਜ਼ਿੰਗ ਟੀਵੀ ਦੇਖਦੇ ਪਏ ਨੇ।